ਤੁਹਾਨੂੰ ਜਮਾਂ ਸਿੰਪਲ ਰਸਤਾ ਦੱਸਾਂਗੇ ਅਸੀਂ, ਤੁਹਾਨੂੰ ਬਿਲਕੁਲ ਵੀ ਉਲਝਣ ਦੀ ਲੋੜ ਨਹੀਂ, ਤੁਹਾਨੂੰ ਜਮਾਂ ਸਿੱਧਾ ਰਾਹ ਦੱਸਾਂਗੇ ਜਿਹੜਾ ਸਭ ਤੋਂ ਛੇਤੀ ਤੁਹਾਨੂੰ ਪਹੁੰਚਾ ਸਕੂਗਾ। ਇੱਕ ਸਾਈਡ ਦਾ ਬਰਗਰ ਕਿੰਗ ਆ ਗਿਆ, ਇਧਰਲੇ ਪਾਸੇ ਆ ਗਿਆ ਮੈਕਡੋਨਲਡਸ। ਇਹਦੇ ਪਹਿਲਾ ਰਾਹ ਜਿਹੜਾ ਹੰਡਾਏ ਤੋਂ ਆਉਂਦੇ ਡਰਾਈਵ ਥਰੂ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਹੀ ਜਮਾ ਆਹ ਰਸਤੇ ਦੇ ਵਿੱਚ ਦੀ ਆਪਾਂ ਜਾਣਾ। ਤੁਹਾਨੂੰ ਦੱਸਦੇ ਹਾਂ ਕਿਹੜੀ ਸਾਈਡ ਰਹਿ ਗਿਆ ਆਪਣਾ।
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਬਿਗ ਸ਼ਾਰਕ ਡੀਲ outlet ਹੰਡਾਏ ਦੇ ਵਿੱਚ। ਤੁਹਾਨੂੰ ਅੰਦਰੋਂ ਦਿਖਾਉਣਾ, ਇੱਥੇ ਤੁਹਾਨੂੰ ਹਰ ਇੱਕ ਚੀਜ਼ ਮਿਲੂਗੀ। ਜਿਵੇਂ ਦਿਖਾ ਸਕਦੇ ਹਾਂ, ਇੱਥੇ ਆਪਾਂ ਅੰਦਰ ਆ ਚੁੱਕੇ ਹਾਂ। ਇੱਥੇ ਤੁਹਾਨੂੰ ਜਿਵੇਂ ਆਹ ਸੋਫੇ ਦੇਖ ਸਕਦੇ ਹੋ, ਤੁਹਾਨੂੰ ਹਰ ਇੱਕ ਡਿਜ਼ਾਈਨ ਦੇ ਜਿਹੜੇ ਫੋਰਨ ਕੰਟਰੀਆਂ ਦੇ ਵਿੱਚ ਜ਼ਿਆਦਾਤਰ ਡਿਜ਼ਾਈਨ ਚੱਲਦੇ ਨੇ, ਉਹ ਡਿਜ਼ਾਈਨ ਦੇ ਸੋਫੇ ਲੈ ਕੇ ਆਇਆ ਤੁਹਾਡੇ ਵਾਸਤੇ। ਆਹ ਕਾਰਵਿੰਗ ਵਾਲਾ ਸੋਫਾ ਲੈ ਕੇ ਆਇਆ ਤੁਹਾਡੇ ਵਾਸਤੇ, ਇਹ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ। ਤੇ ਇਧਰਲੇ ਪਾਸੇ ਆਹ ਸੋਫਾ ਜਿਵੇਂ ਦੇਖ ਸਕਦੇ ਹੋ, ਇਹਦੇ ਉੱਤੇ ਤੁਸੀਂ ਰੇਟ ਚੈੱਕ ਕਰ ਸਕਦੇ ਹੋ। ਹਰੇਕ ਚੀਜ਼ ਦੇ ਉੱਤੇ ਤੁਹਾਨੂੰ ਡਿਸਕਾਊਂਟ ਮਿਲੂਗਾ। ਸਿਰਫ ਬਾਹਠ ਹਜ਼ਾਰ ਰੁਪਏ ਦਾ ਸੋਫਾ ਤੁਹਾਨੂੰ ਪਊਗਾ ਔਨ ਡਿਸਕਾਊਂਟ। ਆਹ ਸੋਫਾ ਲੈਦਰ ਸਵੈਟ ਦੇ ਵਿੱਚ ਚੈੱਕ ਕਰ ਸਕਦੇ ਹੋ, ਜਿਹੜੀ ਵੀ ਇਹਦੀ ਜਾਣਕਾਰੀ ਆ ਆਹ ਜਿਵੇਂ ਦੇਖ ਸਕਦੇ ਹੋ, ਇਟਾਲੀਅਨ ਸੋਫਾ ਗ੍ਰੇ ਕਲਰ ਦੇ ਵਿੱਚ, ਐਮ ਆਰ ਪੀ ਇਹਦੀ ਹੈਗੀ ਹੈ ਇਕਾਹਠ ਹਜ਼ਾਰ ਇੱਕ ਸੌ ਦਸ ਰੁਪਏ, ਸਿਰਫ ਤੁਹਾਨੂੰ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਮਿਲ ਜੂ ਇਹ ਔਨ ਡਿਸਕਾਊਂਟ। ਹਰ ਇੱਕ ਚੀਜ਼ ਤੁਹਾਨੂੰ ਔਨ ਡਿਸਕਾਊਂਟ ਮਿਲੂਗੀ। ਆਹ ਮੰਦਿਰ ਤੁਸੀਂ ਦੇਖ ਸਕਦੇ ਹੋ, ਕਿੰਨਾ ਪਿਆਰਾ ਜਿਹਾ ਕਲਰ ਆ, ਜਮਾ ਸ਼ਾਂਤੀ ਦਾ ਪ੍ਰਤੀਕ ਆ ਇਹ ਮੰਦਿਰ। ਤੁਸੀਂ ਆਪ ਚੈੱਕ ਕਰ ਸਕਦੇ ਹੋ ਡਿਜ਼ਾਈਨ। ਇਧਰ ਸ਼ੂ ਰੈਕ ਆ ਗਏ ਤੇ ਇਧਰਲੀ ਸਾਈਡ ਆ ਚੁੱਕੇ ਨੇ ਮੰਦਿਰ ਕਾਫੀ ਤਰੀਕੇ ਦੇ ਡਿਜ਼ਾਈਨ ਦੇ। ਸਾਈਜ਼ ਦੇ ਵਿੱਚ ਵੀ ਤੁਸੀਂ ਆਪ ਚੈੱਕ ਕਰ ਸਕਦੇ ਹੋ, ਤੁਹਾਨੂੰ ਕਿੰਨੀ ਡਿਜ਼ਾਈਨਿੰਗ ਮਿਲ ਜੂਗੀ। ਤੇ ਬਾਕੀ ਆਹ ਸੋਫਾ ਲੈ ਕੇ ਆਇਆ ਤੁਹਾਡੇ ਵਾਸਤੇ ਬਲੈਕ ਕਲਰ ਦੇ ਵਿੱਚ, ਲਾਈਟਾਂ ਵਾਲਾ ਸੋਫਾ ਵੀ ਵੱਜਦਾ ਇਹ, ਬੀਅਰ ਬਾਰ ਸੋਫਾ ਵੀ ਆਪਾਂ ਕਹਿ ਸਕਦੇ ਹਾਂ। ਇਹਦੇ ਵਿੱਚ ਲਾਈਟਿੰਗ ਐਡ ਹੋ ਜਾਂਦੀ ਹੈ, ਬੀਅਰ ਬਾਰ ਸੋਫਾ ਇਹ, ਕੱਪ ਹੋਲਡਰ ਇਹਦੇ ਵਿੱਚ ਲੱਗੇ ਹੁੰਦੇ, ਹੈਡ ਰੈਸਟ ਲੱਗੇ ਹੁੰਦੇ ਆ। ਸਿਰਫ ਤੇ ਸਿਰਫ ਇਕਵੰਜਾ ਹਜ਼ਾਰ ਰੁਪਏ ਦੇ ਵਿੱਚ, ਐਮ ਆਰ ਪੀ ਦੀ ਜਦ ਕਿ ਛਪੰਜਾ ਹਜ਼ਾਰ ਛੇ ਸੌ ਛਿਆਹਠ ਰੁਪਏ ਨੇ। ਇੰਨਾ ਡਿਸਕਾਊਂਟ ਤੁਹਾਨੂੰ ਹਰੇਕ ਚੀਜ਼ ਦੇ ਉੱਤੇ ਮਿਲੂਗਾ ਮਿਲੂਗਾ ਪੰਜਾਹ ਪਰਸੈਂਟ ਤੱਕ ਡਿਸਕਾਊਂਟ ਤੁਹਾਨੂੰ ਇੱਥੇ ਮਿਲ ਜੂਗਾ।
ਹਰੇਕ ਕੋਈ ਵੀ ਫ਼ਰਨੀਚਰ ਦੀ ਆਈਟਮ ਲਾ ਲਓ ਜਾਂ ਹੋਰ ਵੀ ਕਾਫੀ ਸਾਰੇ ਆਈਟਮਸ ਮਿਲ ਜਾਣਗੀਆਂ। ਵੀਰਵਾਰ ਤੁਸੀਂ ਆਪ ਚੈੱਕ ਕਰ ਸਕਦੇ ਹੋ, ਹੈਡਰੈਸਟ ਲੱਗੇ ਹੋਏ ਨੇ। ਤੇ ਇਧਰਲੇ ਪਾਸੇ ਡਾਈਨਿੰਗ ਟੇਬਲ ਆ ਗਏ, ਡਾਈਨਿੰਗ ਟੇਬਲ ਤੁਸੀਂ ਆਪ ਚੈੱਕ ਕਰ ਸਕਦੇ ਹੋ, ਮਾਰਬਲ ਰੱਖਿਆ ਹੋਇਆ ਹੈਗਾ। ਤੇ ਇਹਦੇ ਵਿੱਚ ਖਾਸੀਅਤ ਤੁਹਾਨੂੰ ਮੈਂ ਦੱਸਦਾ, ਹਰੇਕ ਚੀਜ਼ ਦੇ ਉੱਤੇ ਪ੍ਰਾਈਸ ਲਿਖਿਆ ਹੋਊਗਾ। ਤੇ ਆਹ ਤੁਸੀਂ ਜਿਵੇਂ ਘਰਾਂ ਦੇ ਵਿੱਚ ਆਪਾਂ ਡਾਈਨਿੰਗ ਟੇਬਲ ਸਜਾ ਕੇ ਵੀ ਰੱਖ ਲੈਂਦੇ ਆ ਨਾ, ਵੀ ਕਿੱਦਾਂ ਦੇ ਲੱਗਣਗੇ, ਸੇਮ ਉਹੀ ਕਨਸੈਪਟ ਦਿੱਤਾ ਹੋਇਆ ਹੈਗਾ ਵੀ ਤੁਹਾਨੂੰ ਪਤਾ ਲੱਗ ਜੂ ਵੀ ਘਰੇ ਪਿਆ ਇਹ ਕਿਸ ਤਰੀਕੇ ਦਾ ਲੱਗੂਗਾ। ਤੇ ਹੋਰ ਕਾਫੀ ਸਾਰੀਆਂ ਚੀਜ਼ਾਂ ਪਈਆਂ ਨੇ ਇੱਧਰ, ਸੋਫੇ ਤੁਹਾਨੂੰ ਹੋਰ ਦਿਖਾਉਂਦੇ ਆ। ਜਿਹੜੇ ਫੋਰਨ ਕੰਟਰੀਆਂ ਦੇ ਵਿੱਚ ਡਿਜ਼ਾਈਨ ਚੱਲਦੇ ਨੇ ਨਾ, ਉਹ ਡਿਜ਼ਾਈਨ ਤੁਹਾਨੂੰ ਇੱਥੇ ਹੰਡਾਏ outlet ਦੇ ਵਿੱਚ ਹੀ ਉਹਦੇ ਮਿਲ ਜਾਣਗੇ। ਤੇ ਤੁਹਾਨੂੰ ਕੁਆਲਿਟੀ ਦੀ ਗੱਲ ਕਰੀਏ, ਪੂਰੀ ਵਧੀਆ ਕੁਆਲਿਟੀ ਮਿਲ ਜਾਣੀ ਆ, ਉਹ ਦੇਖ ਸਕਦੇ ਹੋ। ਹਰੇਕ ਚੀਜ਼ ਦੇ ਉੱਤੇ ਤੁਹਾਨੂੰ ਬਹੁਤ ਬੈਸਟ ਕੁਆਲਿਟੀ ਡਿਜ਼ਾਈਨ ਮਿਲ ਜਾਣਗੇ। ਬੈੱਡਾਂ ਦੀ ਆਪਾਂ ਗੱਲ ਕਰੀਏ, ਬੈੱਡ ਦੇ ਉੱਤੇ ਜਿਹੜੇ ਆਹ ਗੱਦੇ ਪਏ ਨੇ ਨਾ, ਇਹ ਵੀ ਪੂਰੀ ਵਧੀਆ ਕੰਪਨੀ ਦੇ ਮੈਟ੍ਰਿਕਸ ਹੋਣ ਵਾਲੇ ਨੇ। ਤੇ ਹਰੇਕ ਬੈੱਡ ਦੇ ਉੱਤੇ ਤੁਹਾਨੂੰ ਡਿਸਕਾਊਂਟ ਮਿਲੂਗਾ ਹੀ ਮਿਲੂਗਾ। ਸਾਰੇ ਫੋਰਨ ਕੰਟਰੀਆਂ ਵਾਲੇ ਡਿਜ਼ਾਈਨ ਹੋਣਗੇ, ਬਹੁਤ ਬੈਸਟ ਪ੍ਰਾਈਸ ਪਹਿਲੇ ਹੀ ਹੋਊਗਾ, ਉਸ ਤੋਂ ਬਾਅਦ ਉੱਤੋਂ ਤੁਹਾਨੂੰ ਡਿਸਕਾਊਂਟ ਵੀ ਮਿਲ ਜਾਣਾ। ਤੇ ਆਹ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਤੇ ਇਹਦੇ ਉੱਤੇ ਤੁਸੀਂ ਮੈਟ੍ਰਿਕਸ ਆ ਜਿਹੜਾ, ਇਹਦੇ ਵੀ ਤੁਸੀਂ ਸੈਂਪਲ ਵਗੈਰਾ ਦੇਖ ਸਕਦੇ ਹੋ। ਇਧਰਲੇ ਤਰਫ ਆਹ ਦੇਖ ਸਕਦੇ ਹੋ, ਕਾਫੀ ਸੌਫਟ ਹੋਣ ਵਾਲੇ ਨੇ, ਕਾਫੀ ਸੌਫਟ ਹੁੰਦੇ ਨੇਗੇ।
ਤੇ ਇਹ ਸਭ ਖਰੀਦਣ ਵਾਸਤੇ ਤੁਸੀਂ ਆਉਣਾ ਕਿੱਥੇ ਆ? ਬਰਨਾਲੇ ਜ਼ਿਲ੍ਹੇ ਦੇ ਹੰਡਾਏ ਪਿੰਡ outlet ਦੇ ਵਿੱਚ ਬਿੱਗ ਸ਼ਾਰਕ ਡੀਲ। ਇੱਥੇ ਤੁਹਾਨੂੰ ਹਰੇਕ ਚੀਜ਼ ਦੇ ਉੱਤੇ ਡਿਸਕਾਊਂਟ ਮਿਲ ਜੂਗਾ। ਐਡਰੈਸ ਤੁਹਾਨੂੰ ਸਮਝਾਤਾ ਤੇ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪਿਆਰਾ ਜਿਹਾ ਕਮੈਂਟ ਕਰ ਦਿਓ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ। ਧੰਨਵਾਦ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।